ਹਾਂ।
ਉਦੋਂ ਬਾਅਦ 'ਚ ਉਹ ਗਾਂਹ ਗਿਆ ਜੀ,
ਕਿੱਥੇ ਗਿਆ ਸੀ?
ਗਾਂਹ ਜਾਰਜੀਆ ਗਿਆ ਸੀਗਾ ਜੀ। ਤਿੰਨ ਮਹੀਨੇ ਉੱਥੇ ਲਾਏ ਸੀਗੇ ਜੀ। ਤਿੰਨਾਂ ਮਹੀਨਿਆਂ ਬਾਅਦ ਆਹ ਹਾਦਸਾ ਹੋ ਗਿਆ ਜੀ।
ਕੀ ਹਾਦਸਾ ਕੀ ਵਾਪਰਿਆ ਸੀਗਾ?
ਸਾਈ ਆਈਂ ਕਹਿੰਦੇ ਜੀ ਉੱਥੇ ਗੈਸ ਗੂਸ ਲੀਕ ਹੋ ਗਈ, ਉਹਦੇ 'ਚ ਮੌਤ ਹੋ ਗਈ ਜੀ।
ਹੁਣ ਓਬਰਾਏ ਸਾਹਿਬ ਆਏ ਸੀਗੇ, ਉਹਨਾਂ ਵੱਲੋਂ ਸਹਾਇਤਾ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ?
ਜੀ ਧੰਨਵਾਦ ਕਰਦੇ ਹਾਂ ਜੀ ਬਹੁਤ।
ਕੀ ਕੀ ਦੇ ਕੇ ਗਏ ਆ ਤੁਹਾਨੂੰ?
ਸਾਨੂੰ ਜੀ ਇੱਕ ਤਾਂ ਪੈਨਸ਼ਨ ਦੇ ਲਾ ਲਾ ਕੇ ਗਏ ਆ ਜੀ, ਇੱਕ ਪੰਜ ਹਜ਼ਾਰ ਰੁਪਈਏ ਦਾ ਚੈੱਕ ਦੇ ਕੇ ਗਏ ਆ ਅਤੇ ਸਾਨੂੰ ਮਕਾਨ ਬਣਾਉਣ ਨੂੰ ਜਿਹੜੀ ਜਗ੍ਹਾ ਸੀਗੀ ਸਾਡੇ ਕੋਲ ਜੀ, ਉਹਦੇ 'ਚ ਕਹਿੰਦੇ ਸੀ ਮਕਾਨ ਬਣਾ ਕੇ ਦੇਵਾਂਗੇ ਜੀ।
ਗੁਰਮੁਖ ਜੀ, ਜੇਕਰ ਗੱਲ ਕਰੀਏ ਅ, ਪਰਿਵਾਰ ਦੇ ਵਿੱਚ ਕੌਣ ਕੌਣ ਹੋਰ ਹੈ ਤੁਹਾਡੇ ਤੋਂ ਸਿਵਾ, ਹੋਰ ਕੌਣ ਕੌਣ?
ਪਰਿਵਾਰ ਵਿੱਚ ਜੀ ਇੱਕ ਛੋਟਾ ਮੁੰਡਾ ਸੀ, ਉਹਦੀ ਵੀ ਡੈਥ ਹੋ ਗਈ। ਇਹ ਸੀਗਾ ਮੇਰਾ ਆਸਰਾ, ਇਹਦੀ ਵੀ ਡੈਥ ਹੋ ਗਈ ਅਤੇ ਹੁਣ ਪਰਿਵਾਰ ਦੇ ਵਿੱਚ ਮੈਂ ਇਕੱਲਾ ਹੀ ਹਾਂ ਅਤੇ ਇੱਕ ਮੁੰਡਾ ਜੀ ਮੇਰਾ, ਉਹ ਉੱਥੇ ਸਹੁਰੇ ਰਹਿੰਦਾ ਜੀ ਆਪਦੇ।
ਪਿਤਾ ਜੀ ਵੀ ਹੈਗੇ ਤੁਹਾਡੇ?
ਹਾਂਜੀ ਹਾਂਜੀ, ਪਿਤਾ ਜੀ ਵੀ ਹੈਗੇ ਜੀ।
ਘਰ ਦੇ ਹਾਲਾਤ ਕਿੱਦਾਂ ਦੇ ਨੇ?
ਘਰ ਦੇ ਹਾਲਾਤ ਬਹੁਤ ਮਾੜੇ ਆ ਜੀ, ਬਸ ਉਹਦੇ 'ਤੇ ਹੀ ਆਸਾਂ ਸੀਗੀਆਂ, ਉਹ ਪਰਮਾਤਮਾ ਨੇ ਐਂ ਕਰਤਾ ਜੀ।
ਤੇ ਘਰੋਂ ਤੁਹਾਡੇ ਜਿਹੜੀ
ਉਹ ਵੀ ਪੂਰੀ ਹੋ ਗਈ ਜੀ।
ਉਹਨਾਂ ਦੀ ਮੌਤ ਕਦੋਂ ਹੋਈ ਸੀ?
ਉਹਨਾਂ ਦੀ ਮੌਤ ਹੋਈ ਹੈ ਜੀ ਅਠਾਰਾਂ 'ਚ ਹੋਈ ਹੈ ਜੀ।
ਕਿੰਨੇ ਮੁੰਡਿਆਂ ਦੀ ਜਿਹੜੀ ਮੌਤ ਹੋਈ ਆ ਜਾਰਜੀਆ ਦੇ ਵਿੱਚ ਪਤਾ ਲੱਗਿਆ? ਹੋਰ ਵੀ ਨਾਲ ਸੀ ਇਹਦੇ ਸਾਥੀ ਕੋਈ?
ਹਾਂਜੀ ਹਾਂਜੀ, ਬਾਰਾਂ ਲੜਕੇ ਸੀਗੇ ਜੀ, ਸਾਰੇ ਇੰਨੇ ਚੌਵੀ ਤੋਂ ਪੱਚੀ ਸਾਲ ਦੇ ਸੀਗੇ ਜੀ।
ਇਹ ਵੀ ਪਤਾ ਲੱਗਿਆ ਕਿ ਡਾਕਟਰ ਓਬਰਾਏ ਸਾਹਿਬ ਨੇ ਵੀ ਬੋਡੀ ਤੁਹਾਡੀ ਗਗਨਦੀਪ ਦੀ ਜਿਹੜੀ ਇੱਥੇ ਪਹੁੰਚਾਈ ਹੈ।
ਹਾਂਜੀ ਹਾਂਜੀ ਹਾਂਜੀ, ਉਹਨਾਂ ਦਾ ਬਹੁਤ ਧੰਨਵਾਦ ਆ ਜੀ, ਉਹਨਾਂ ਨੇ ਸਾਰਾ ਕੁਛ ਹੀ ਉਹਨਾਂ ਨੇ ਹੀ ਕੀਤਾ ਜੀ।
ਹੋਰ ਕੀ ਕਹਿਣਾ ਚਾਹੋਗੇ ਓਬਰਾਏ ਸਾਹਿਬ ਬਾਰੇ?
ਬਸ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਡੀ ਬਾਂਹ ਫੜੀ ਜੀ, ਸਾਨੂੰ ਇੱਥੋਂ ਤੱਕ ਲੈ ਕੇ ਆਏ।
ਮੇਰਾ ਨਾਮ ਮਨੀਸ਼ਾ ਹੈ ਜੀ, ਘੱਲ ਕਲਾਂ ਦੀ ਰਹਿਣ ਵਾਲੀ ਹਾਂ ਮੈਂ। ਗਗਨਦੀਪ ਦੀ ਹਾਂਜੀ ਉਹ ਜਾਰਜੀਆ 'ਚ ਮੌਤ ਹੋ ਗਈ ਸੀ ਜੀ, ਤੇ ਉਹਦੀ ਵੀ ਡੈੱਡ ਬੋਡੀ ਵਗੈਰਾ ਤਾਂ ਆ ਗਈ ਸੀ, ਸਾਰਾ ਸੰਸਕਾਰ ਵਗੈਰਾ ਤਾਂ ਉਹਦਾ ਹੋ ਗਿਆ ਜੀ ਹੁਣ। ਹਾਂਜੀ।
ਕਿਹਨਾਂ ਨੇ ਮੰਗਵਾ ਕੇ ਦਿੱਤੀ ਡੈਡ ਬੋਡੀ?
ਐਸ ਪੀ ਓਬਰਾਏ ਜੀ ਨੇ ਮੰਗਵਾ ਕੇ ਦਿੱਤੀ ਆ ਜੀ, ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ। ਉਹਨਾਂ ਦੀ ਵਜ੍ਹਾ ਨਾਲ ਚਲੋ ਅਸੀਂ ਆਪਦੇ ਵੀ ਮੁੰਡੇ ਦਾ ਆਖਰੀ ਵਾਰੀ ਮੂੰਹ ਦੇਖ ਲਿੱਤਾ ਜੀ।
ਤੁਹਾਡਾ ਕੀ ਲੱਗਦੇ ਸੀ ਗਗਨਦੀਪ?
ਮੇਰਾ ਦਿਓਰ ਸੀ ਜੀ ਉਹ, ਤਾਇਆ ਜੀ ਦਾ ਬੇਟਾ।
ਕੱਲ੍ਹ ਵੀ ਆਏ ਅ- ਓਬਰਾਏ ਸਾਹਿਬ, ਕੱਲ੍ਹ ਵੀ ਆਏ ਸੀਗੇ, ਕਿਸ ਤਰ੍ਹਾਂ ਦਾ ਆਸ਼ਵਾਸਨ ਦੇ ਕੇ ਗਏ ਆ, ਕੀ ਕਹਿ ਕੇ ਗਏ ਆ?
ਹਾਂਜੀ। ਉਹਨਾਂ ਨੇ ਜੀ ਇੱਕ ਤਾਂ ਗਗਨਦੀਪ ਦੇ ਵੀ ਫਾਦਰ ਸਾਹਿਬ ਦੀ ਜੀ ਪੈਨਸ਼ਨ ਲਈ, ਨਾਲੇ ਪੰਜ ਹਜ਼ਾਰ ਰੁਪਏ ਦਾ ਚੈੱਕ ਦੇ ਕੇ ਗਏ ਉਹਨਾਂ ਨੂੰ, ਪੰਜ ਹਜ਼ਾਰ ਰੁਪਏ ਦੀ ਪੈਨਸ਼ਨ ਵੀ ਲਾ ਕੇ ਗਏ ਆ, ਤੇ ਨਾਲੇ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਮਕਾਨ ਬਣਾ ਕੇ ਦੇਵਾਂਗੇ, ਹੋਰ ਵੀ ਜਿੱਦਾਂ ਦੀ ਵੀ ਜਿਹੜੀ ਵੀ ਸਹਾਇਤਾ ਹੋ ਸਕੇ ਉਹ ਕਹਿੰਦੇ ਅਸੀਂ ਸਾਰੀ ਕਰਕੇ ਜਾਵਾਂਗੇ ਜੀ ਇਹਨਾਂ ਦੀ।
ਭੈਣ ਜੀ, ਪਰਿਵਾਰ ਦੀ ਗੱਲ ਕਰੀਏ, ਗਗਨਦੀਪ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜਿਹੜੇ ਇਸ ਟਾਈਮ ਹਾਜ਼ਰ ਹੈ ਔਰ ਕਿੰਨੇ ਜੀ ਸੀ ਪਰਿਵਾਰ ਦੇ ਵਿੱਚ ਟੋਟਲ?
ਪਰਿਵਾਰ ਦੇ ਵਿੱਚ ਜੀ ਤਿੰਨ ਤਾਂ ਉਹ ਭਰਾ ਸੀਗੇ ਜੀ, ਇੱਕ ਤਾਂ ਮੈਂਟਲੀ ਅਪਸੈਟ ਸੀ, ਉਹਦੀ ਵੀ ਮੌਤ ਹੋ ਗਈ ਸੀ ਜੀ। ਇੱਕ ਸਹੁਰਿਆਂ 'ਤੇ ਰਹਿੰਦਾ ਵੱਡਾ ਜੀ, ਗਗਨਦੀਪ ਸੀਗਾ ਇਕੱਲਾ, ਤੇ ਇੱਕ ਉਹਨਾਂ ਦੇ ਫਾਦਰ ਸਾਹਿਬ ਤੇ ਇੱਕ ਦਾਦਾ ਜੀ ਸੀਗੇ, ਤੇ ਮੰਮਾ ਦੀ ਵੀ ਉਹਨਾਂ ਦੀ ਮੌਤ ਹੋ ਗਈ ਸੀ ਜੀ ਚਾਰ ਪੰਜ ਸਾਲ ਪਹਿਲਾਂ। ਹੋਰ ਤਾਂ ਕੋਈ ਨਹੀਂ ਹੈਗਾ ਜੀ ਉਹਨਾਂ ਦੀ ਫੈਮਿਲੀ 'ਚ।
ਘਰ ਦੇ ਹਾਲਾਤ ਕਿੱਦਾਂ ਦੇ ਆ ਜੇ ਦੇਖਿਆ ਜਾਵੇ?
ਘਰ ਦੇ ਹਾਲਾਤ ਤਾਂ ਜੀ ਬਹੁਤ ਵੀ ਜ਼ਿਆਦਾ ਮਾੜੇ। ਉਹ ਤਾਇਆ ਜੀ ਆਪ ਵੀ ਦਿਹਾੜੀ ਦਿਹੂੜੀ ਕਰਕੇ ਹੀ ਖਾਂਦੇ ਆ, ਉਹ ਉਹਨਾਂ ਦੇ ਸਿਰ 'ਤੇ ਹੀ ਸੀਗੇ ਅਤੇ ਉਹਦੀ ਵਿਚਾਰੇ ਦੀ ਡੈਥ ਹੋ ਗਈ ਅਤੇ ਹੁਣ ਤਾਂ ਬਸ ਉਹ ਆਪ ਹੀ ਰਹਿ ਗਏ ਇਕੱਲੇ।
ਮਾਂ ਪਿਓ ਬੱਚੇ ਨੂੰ ਪਾਲ ਪੋਸ ਕੇ ਐਡਾ ਕਰਦੇ ਨੇ, ਪਰ ਬਾਹਰ ਵਿਦੇਸ਼ਾਂ ਦੇ ਵਿੱਚ ਇੱਦਾਂ ਮੌਤ ਹੋ ਜਾਂਦੀ ਹੈ, ਕਿਵੇਂ ਦੇਖਦੇ ਹੋ?
ਬਹੁਤ ਔਖਾ ਜੀ ਇਹ ਤਾਂ, ਐਡਾ ਵੱਡਾ ਹੈ ਨਾ ਕਰਕੇ ਉਹਨਾਂ ਨੂੰ ਬਾਹਰ ਭੇਜਦੇ ਆ ਵੀ ਕਮਾਈ ਕਰਕੇ ਵੀ ਚਲੋ ਸਾਡੀ ਜ਼ਿੰਦਗੀ ਵਧੀਆ ਬਣ ਜੂਗੀ, ਬੱਚੇ ਦੀ ਜ਼ਿੰਦਗੀ ਵਧੀਆ ਬਣ ਜੂਗੀ, ਪਰ ਉਹਦੀ ਤਾਂ ਨਾ ਆਪਦੀ ਬਣੀ ਜੀ, ਨਾ ਤਾਇਆ ਜੀ ਦੀ ਵੀ ਖਰਾਬ ਹੋ ਗਈ।
ਸੁਨੇਹਾ ਕੀ ਦਿਓਗੇ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਆਪਣੇ ਜਵਾਨ ਧੀਆਂ ਪੁੱਤਾਂ ਨੂੰ ਬਾਹਰ ਭੇਜ ਦਿੰਦੇ ਕਮਾਈ ਦੇ ਸਾਧਨ ਨੂੰ ਲੈ ਕੇ?
ਉਹਨਾਂ ਲੋਕਾਂ ਨੂੰ ਤਾਂ ਕੀ ਸੁਨੇਹਾ ਦੇਣਾ ਜੀ, ਸਰਕਾਰ ਨੂੰ ਹੀ ਆ ਵੀ ਚਲੋ ਇੱਧਰ ਜਿਹੜੇ ਬੱਚੇ ਹੈਗੇ ਜੀ ਉਹਨਾਂ ਨੂੰ ਇੱਥੇ ਹੀ ਨੌਕਰੀਆਂ ਦਿੱਤੀਆਂ ਜਾਣ ਤਾਂ ਬੱਚਿਆਂ ਨੂੰ ਕੀ ਲੋੜ ਆ ਬਾਹਰ ਜਾਣ ਦੀ। ਜਦੋਂ ਇੱਥੇ ਸਭ ਕੁਛ ਮਿਲੂਗਾ ਤਾਂ ਕੋਈ ਨਹੀਂ ਬਾਹਰ ਜਾਊਗਾ ਜੀ। ਸਰਕਾਰ ਨੂੰ ਚਾਹੀਦਾ ਕਿ ਇੱਥੇ ਸਭ ਨੂੰ ਨੌਕਰੀਆਂ ਦੇਵੇ ਅਤੇ ਕੋਈ ਬਾਹਰ ਨਾ ਜਾਵੇ।
ਓਬਰਾਏ ਸਾਹਿਬ ਨੂੰ ਕੀ ਕਹੋਗੇ ਜਿਹੜਾ ਐਡਾ ਵੱਡਾ ਹੌਸਲਾ ਦੇ ਗਿਆ, ਕਿਉਂਕਿ ਜਵਾਨ ਪੁੱਤ ਨੂੰ ਤਾਂ ਅਸੀਂ ਮੋੜ ਨਹੀਂ ਸਕਦੇ। ਓਬਰਾਏ ਸਾਹਿਬ ਪਹੁੰਚੇ ਸੀ, ਮੋਢੇ ਨਾਲ ਮੋਢਾ ਲਾ ਕੇ ਖੜੇ, ਕੀ ਕਹੋਗੇ ਉਹਨਾਂ ਨੂੰ?
ਉਹਨਾਂ ਦਾ ਸਭ ਤੋਂ ਪਹਿਲਾਂ ਤਾਂ ਬਹੁਤ ਜ਼ਿਆਦਾ ਵੱਡਾ ਧੰਨਵਾਦ ਹੀ ਹੈ ਜੀ, ਬਹੁਤ ਬਹੁਤ ਜ਼ਿਆਦਾ ਧੰਨਵਾਦ ਆ ਕਿ ਉਹਨਾਂ ਨੇ ਇਹਨਾਂ ਦੀ ਹੈਲਪ ਕੀਤੀ ਵਿਚਾਰਿਆਂ ਦੀ। ਇਹਨਾਂ ਦਾ ਤਾਂ ਕੋਈ ਹੈ ਨਹੀਂ ਸੀਗਾ, ਉਹਨਾਂ ਦੀ ਵਜ੍ਹਾ ਨਾਲ ਚਲੋ ਇਹਨਾਂ ਦੀ ਰੋਟੀ ਬਣ ਗਈ, ਖਾ ਲੈਣਗੇ ਆਪਦਾ ਕਮਾ ਕੇ, ਤਾਂ ਬਹੁਤ ਬਹੁਤ ਧੰਨਵਾਦ ਆ ਜੀ ਉਹਨਾਂ ਦਾ ਸਾਡੇ ਵੱਲੋਂ।
ਹੋਰ ਕੌਣ ਸੀ ਗਗਨਦੀਪ ਨਾਲ ਉੱਥੇ? ਕਿੰਨੇ ਲੋਕਾਂ ਦੀ ਜਿਹੜੀ ਮੌਤ ਹੋਈ? ਸਾਥੀ ਵੀ ਸੀਗੇ ਕੁਛ ਨਾਲ ਇਹਦੇ?
ਹਾਂਜੀ, ਉਹਦੇ ਵੀ ਦੋਸਤ ਸੀਗੇ, ਦੁਬਈ ਤੋਂ ਹੀ ਗਏ ਸੀ ਉਹਦੇ ਨਾਲ, ਦੋ ਤਿੰਨ ਮੁੰਡੇ ਸੀਗੇ ਨਾਲ ਦੁਬਈ 'ਤੇ ਗਏ, ਉਹ ਵੀ ਉਹਦੇ ਨਾਲ ਹੀ ਖਤਮ ਹੋ ਗਏ ਉੱਥੇ ਜੀ, ਬਾਰਾਂ ਜਣਿਆਂ ਦੇ ਵਿੱਚ ਹੀ।
ਦਾਦਾ ਜੀ ਅਸੀਂ ਘੱਲਾਂ ਦੇ ਰਹਿਣ ਵਾਲੇ ਅਤੇ ਗੁਰਮੁਖ ਸਿੰਘ ਮੇਰਾ ਬੱਚਾ ਅਤੇ ਗਗਨਦੀਪ ਮੇਰਾ ਪੋਤਾ ਸੀ, ਉਹਨਾਂ ਦੇ ਆਸਰੇ 'ਤੇ।
ਬਾਪੂ ਜੀ, ਗਗਨਦੀਪ ਦੀ ਮੌਤ ਹੋ ਗਈ ਹੈ, ਐਸਪੀ ਓਬਰਾਏ ਸਾਹਿਬ ਨੇ ਡੈੱਡ ਬੋਡੀ ਜਿਹੜੀ ਮੰਗਵਾ ਕੇ ਦਿੱਤੀ ਹੈ ਤੁਹਾਨੂੰ। ਕੱਲ੍ਹ ਐਸਪੀ ਓਬਰਾਏ ਸਾਹਿਬ ਵੀ ਪਹੁੰਚੇ ਸੀਗੇ, ਕੀ ਕਹੋਗੇ?
ਹਾਂਜੀ, ਅਸੀਂ ਬਹੁਤ ਉਹਨਾਂ ਦਾ ਧੰਨਵਾਦ ਕਰਾਂਗੇ, ਬਹੁਤ ਉਹਨਾਂ ਦੀ ਮਿਹਰਬਾਨੀ ਹੋਈ।
ਕਿਸ ਤਰ੍ਹਾਂ ਦਾ ਵਿਸ਼ਵਾਸ ਦਵਾ ਕੇ ਗਏ ਤੁਹਾਨੂੰ?
ਉਹ ਸਾਰੇ ਵਿਸ਼ਵਾਸ ਦਵਾ ਗਏ ਜੀ, ਜੋ ਸਾਨੂੰ ਕਹਿ ਗਏ ਬਈ ਉਹਨਾਂ ਨੇ ਤਾਂ ਹੱਦ ਹੀ ਤੋੜਤੀ, ਉਹਨਾਂ ਦਾ ਮਹਾਰਾਜ ਸੁਣ ਲਵੇ।
ਕੀ ਕਹਿ ਗਏ? ਕੀ ਕੁਛ ਦੇ ਕੇ ਗਏ ਆ, ਕੀ ਕਹਿ ਕੇ ਗਏ ਆ, ਸਾਰੀ ਗੱਲ ਦੱਸੋ।
ਪੰਜ ਹਜ਼ਾਰ ਇਹਨੂੰ ਭਾਈ ਦੇ ਕੇ ਗਏ ਆ, ਉਹ ਆਪਣਾ ਪੈਨਸ਼ਨ ਲਾ ਗਏ ਆ। ਪੰਜ ਹਜ਼ਾਰ ਬੈਂਕ 'ਚ ਕਹਿੰਦੇ ਲੈ ਲਿਓ, ਉਹ ਇਹਨਾਂ ਨੂੰ ਦੇ ਕੇ ਗਏ ਆ।
ਤੇ ਮਕਾਨ ਬਣ ਬਣਾਉਣ ਬਾਰੇ ਵੀ ਕਹਿ ਕੇ ਗਏ ਆ।
ਮਕਾਨ ਬਾਰੇ ਵੀ ਕਹਿ ਕੇ ਗਏ ਆ ਜੀ।
ਬਾਪੂ, ਕਿਵੇਂ ਮੌਤ ਹੋਈ ਤੁਹਾਡੇ ਪੋਤੇ ਦੀ ਬਾਹਰ?
ਬਾਹਰ ਹੁਣ ਦੁਬਈ 'ਚ ਉੱਠ ਗਿਆ ਸੀਗਾ ਜੀ, ਤਿੰਨ ਮਹੀਨੇ ਹੋਏ ਸੀ ਅਤੇ ਕਹਿੰਦੇ ਆ ਵੀ ਉਹਨੇ ਗੈਸ ਆ ਚੜ੍ਹ ਗਈ ਆ। ਹੁਣ ਇਕੱਲਾ ਤਾਂ ਹੈ ਨਹੀਂ, ਦਸ ਬਾਰਾਂ ਜਾਣੇ ਸੀ। ਇਕੱਲਾ ਹੁੰਦਾ ਤਾਂ ਅਸੀਂ ਕੋਈ ਨਾ ਇੰਨਾ ਉਜਰ ਸਾਥ ਹੋਣਾ ਹੀ ਨਹੀਂ ਸੀ।
ਕਿੰਨੇ ਭੈਣ ਭਰਾ ਸੀ ਬਾਪੂ ਜੀ ਇਹ?
ਇਹ ਤਿੰਨ ਭਰਾ ਸੀਗੇ ਅਤੇ ਇੱਕ ਇਹਨਾਂ ਦਾ ਪਿਓ ਹੈ ਅਤੇ ਇੱਕ ਇਹਨਾਂ ਦੀ ਮਾਂ, ਉਹ ਪਹਿਲਾਂ ਮਰ ਗਈ ਸੀ। ਇੱਕ ਮੁੰਡਾ ਸਿੱਧਾ ਸੀ, ਉਹ ਵੀ ਪਹਿਲਾਂ ਮਰ ਗਿਆ। ਆਹ ਜਿਹੜਾ ਕੰਮ ਵਾਲਾ ਸੀਗਾ, ਹੁਣ ਇਹਦਾ ਵੀ ਸੁਨੇਹਾ ਉਹ ਹੀ ਆਇਆ।
ਇੱਕ ਮੁੰਡਾ ਰਹਿ ਗਿਆ ਹੁਣ, ਉਹ ਕੀ ਕਰਦਾ?
ਇੱਕ ਮੁੰਡਾ ਰਹਿ ਗਿਆ, ਉਹ ਵੀ ਇਹਦੇ ਕੋਲੇ ਨਹੀਂ, ਸਹੁਰੀ ਰਹਿੰਦਾ।
ਸਹੁਰੇ।
ਬਾਪੂ, ਕਹਿੰਦੇ ਨੇ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ, ਪਰ ਪੋਤਾ ਤੁਹਾਡਾ ਚਲੇ ਗਿਆ, ਕੀ ਕਹੋਗੇ?
ਅਸੀਂ ਕੀ ਹੁਣ ਕਹਿਣ ਜੋਗੇ, ਰੱਬ ਨੂੰ ਕੀ ਕਹੀਏ, ਅਸੀਂ ਤਾਂ ਸਰਕਾਰਾਂ ਨੂੰ ਕਹਿਣ ਜੋਗੇ ਰਹਿ ਗਏ, ਮਹਾਰਾਜ ਨੂੰ ਕੀ ਕਹਿੰਦੇ।
ਓਬਰਾਏ ਸਾਹਿਬ ਨੇ ਬਾਂਹ ਫੜੀ ਹੈ, ਐਡਾ ਵੱਡਾ ਹੌਸਲਾ ਦੇ ਕੇ ਗਏ ਹੈ, ਕੀ ਕਹਿ ਰਹੇ ਉਹਨਾਂ ਨੂੰ?
ਹਾਂਜੀ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ ਤਾਂ ਇਹੋ ਜਿਹਾ ਕੋਈ ਬੰਦਾ ਮਿਲਿਆ ਹੀ ਨਹੀਂ ਵੀ ਜਿਹੜਾ ਇੰਨੀ ਮਦਦ ਕਰ ਸਕੇ।
ਬਾਪੂ ਜੀ, ਘਰ ਦੇ ਹਾਲਾਤ ਕਿੱਦਾਂ ਦੇ ਆ?
ਘਰ ਦੇ ਹਾਲਾਤ ਤੁਹਾਡੇ ਸਾਹਮਣੇ ਹੀ ਹੈ, ਅਸੀਂ ਕਿਹੜਾ ਲੁਕੋਏ ਹੈ।
ਕੀ ਕਹੋਗੇ ਬਾਪੂ, ਜਿਹੜੇ ਨੌਜਵਾਨ ਹੈ ਬਾਹਰ ਤੁਰੇ ਜਾਂਦੇ ਕਮਾਈ ਦੇ ਲਾਲਚ ਨੂੰ ਔਰ ਜਵਾਨ ਪੁੱਤ ਇਸ ਤਰ੍ਹਾਂ ਦੇ ਚਲੇ ਜਾਣਾ?
ਹੁਣ ਘੱਲ ਦਿੰਦੇ ਗਰੀਬੀ ਕਰਕੇ ਵੀ ਕੋਈ ਵਿਚਾਰ ਹੋ ਜਾਊਗਾ, ਕੋਈ ਮਾੜਾ ਮੋਟਾ ਕਾਇਮ ਹੋ ਜਾਂਗੇ, ਅਤੇ ਉਹ ਉੱਧਰ ਹੀ ਰਹਿ ਗਿਆ, ਅਸੀਂ ਤਾਂ ਉੱਧਰ ਵੀ ਨਿੱਲ ਹੋ ਗਏ।
ਕਿੰਨੇ ਕੁ ਪੈਸੇ ਲਾਏ ਸੀਗੇ?
ਪੈਸੇ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਵੀ ਪੰਜ ਚਾਰ ਹਜ਼ਾਰ ਇੱਥੋਂ ਕਮਾ ਕੇ ਅਤੇ ਗਾਂਹ ਲੱਗੇ, ਅਤੇ ਜਿਹੜੇ ਇੱਥੋਂ ਵਾਲੇ ਫੜੇ ਸੀ ਉਹ ਤਾਂ ਸਾਡੇ ਜਾਣੀ ਸਕੀਰੀਆਂ ਵਾਲਿਆਂ ਤੋਂ ਫੜੇ ਸੀ। ਅਸੀਂ ਕਿਸੇ ਤੋਂ ਨਾ ਬੈਂਕ ਦਾ ਲਿਆ ਲੋਨ, ਨਾ ਅਸੀਂ ਕਿਸੇ ਤੋਂ ਪਰੋਂ ਨੋਟ ਕਰਾਇਆ। ਅਸੀਂ ਤਾਂ ਆਪਦੇ ਜਾਣੀ ਸਕੀਰੀਆਂ ਸਕੂਰੀਆਂ ਵਾਲਿਆਂ ਤੋਂ ਮਾੜੇ ਮਾੜੇ ਫੜੇ ਸੀ।
ਕਿੰਨਾ ਕੁ ਪੈਸਾ ਲੱਗ ਗਿਆ ਸੀ?
ਪਹਿਲਾਂ ਹੁਣ ਪੰਜ ਕੁ ਲੱਖ ਤਾਂ ਲੱਗ ਹੀ ਜਾਂਦਾ ਜੀ।
ਬਹੁਤ। ਕਿਹੜੇ ਪਿੰਡ ਦੇ ਵਸਨੀਕ ਹੋ?
ਮੇਰਾ ਨਾਮ ਸਿਮਰਨਜੀਤ ਸਿੰਘ ਗਿੱਲ ਹੈ, ਸਾਬਕਾ ਸਰਪੰਚ ਪਿੰਡ ਘੱਲ ਕਲਾਂ।
ਸਰਪੰਚ ਸਾਹਿਬ, ਪਿੰਡ ਦੇ ਵਿੱਚ ਅ, ਇੱਕ ਗਗਨਦੀਪ ਨਾਂ ਦੀ ਜਿਹੜੇ ਬੰਦੇ ਦੀ ਮੌਤ ਹੋਈ ਸੀ ਜਾਰਜੀਆ ਦੇ ਵਿੱਚ, ਅ, ਕਿੱਦਾਂ ਮੌਤ ਹੋਈ ਸੀਗੀ ਔਰ ਕੀ ਕਾਰਨ ਸੀ? ਕੱਲ੍ਹ ਓਬਰਾਏ ਸਾਹਿਬ ਵੀ ਪਹੁੰਚੇ ਸੀਗੇ ਉਹਨਾਂ ਦੇ ਘਰ ਦੇ ਵਿੱਚ, ਕੀ ਕਹੋਗੇ?
ਸਾਡੇ ਪਿੰਡ ਦੇ ਨੌਜਵਾਨ ਗਗਨਦੀਪ ਸਿੰਘ ਦੀ ਜਿਹੜੀ ਪਿੱਛੇ ਸਾਰਿਆਂ ਨੂੰ ਪਤਾ ਹੀ ਹੈ ਕਿ ਜਾਰਜੀਆ ਦੇ ਵਿੱਚ ਇੱਕ ਦੁੱਖ ਦਾ ਹਾਦਸਾ ਹਾਦਸਾ ਹੋਇਆ ਸੀਗਾ, ਉਹਦੇ 'ਚ ਬਾਰਾਂ ਜਣਿਆਂ ਦੀ ਮੌਤ ਹੋਈ ਸੀਗੀ, ਜਿਹਦੇ ਵਿੱਚ ਇੱਕ ਗਗਨਦੀਪ ਨਾਂ ਦਾ ਲੜਕਾ ਜਿਹੜਾ ਸਾਡੇ ਪਿੰਡ ਦਾ ਸੀਗਾ। ਔਰ ਉਸ ਦੀ ਮੌਤ ਤੋਂ ਬਾਅਦ ਜਿਹੜੀ ਸੰਸਥਾ ਹੈਗਾ ਐਸ ਪੀ ਓਬਰਾਏ ਸਾਹਿਬ ਦੀ ਸੰਸਥਾ ਹੈਗੀ ਆ, ਉਹਨਾਂ ਤੱਕ ਪਹੁੰਚ ਕੀਤੀ ਗਈ। ਉਹਨਾਂ ਨੇ ਜਿਹੜੀ ਉਹਦੀ ਡੈੱਡ ਬੋਡੀ ਲੈ ਕੇ ਆਉਣ ਦੇ ਵਿੱਚ ਇੱਥੇ ਮਦਦ ਕੀਤੀ। ਉਸ ਤੋਂ ਬਾਅਦ ਉਸ ਬੱਚੇ ਦਾ ਅੰਤਿਮ ਸੰਸਕਾਰ ਹੋਇਆ, ਭੋਗ ਵੀ ਉਹਦਾ ਪੈ ਚੁੱਕਿਆ। ਕੱਲ੍ਹ ਓਬਰਾਏ ਸਾਹਿਬ ਖੁਦ ਇੱਥੇ ਚੱਲ ਕੇ ਆਏ ਸੀਗੇ। ਉਹਨਾਂ ਨੇ ਜਿਹੜੀ ਆ ਪਰਿਵਾਰ ਦੀ, ਜਿਵੇਂ ਕਿ ਆਪਾਂ ਨੂੰ ਪਤਾ ਕਿ ਉਹ ਸੰਸਥਾ ਜਿਹੜੀ ਹੈਗੀ ਸਮਾਜਿਕ ਗਤੀਵਿਧੀਆਂ ਕਰਦੀ ਰਹਿੰਦੀ ਆ, ਸੋਸ਼ਲ ਵਰਕ ਕਰਦੀ ਆ, ਵਿੱਤੀ ਸਹਾਇਤਾ ਵੀ ਦਿੰਦੀ ਆ। ਉਹਨਾਂ ਨੇ ਜਿਹੜੀ ਪਰਿਵਾਰ ਦੇ ਉਹਦੇ ਫਾਦਰ ਸਾਹਿਬ ਹੀ ਰਹਿ ਗਏ ਇਕੱਲੇ ਬੱਚੇ ਦੇ ਜਿਹੜੇ ਦੀ ਮੌਤ ਹੋਈ ਆ, ਉਹਦੀ ਜਿਹੜੀ ਪੈਨਸ਼ਨ ਆ, ਮਹੀਨਾਵਾਰ ਪੈਨਸ਼ਨ ਆ, ਇੱਕ ਤਾਂ ਉਹਦਾ ਪਹਿਲੇ ਮਹੀਨੇ ਦੀ ਜਿਹੜੀ ਪੈਨਸ਼ਨ ਲਗਾ ਕੇ ਉਹਦਾ ਚੈੱਕ ਦੇ ਕੇ ਗਏ ਆ, ਔਰ ਦੂਸਰਾ ਉਹ ਉਹਦੇ ਘਰ ਬਣਵਾਉਣ ਦੇ ਲਈ, ਕਿਉਂਕਿ ਘਰ ਜਿਹੜਾ ਉਹਦਾ ਬੜਾ ਖੰਡਰ ਹਾਲਤ ਦੇ ਵਿੱਚ ਸੀਗਾ, ਘਰ ਬਣਾਉਣ ਲਈ ਵੀ ਉਹ ਕਹਿ ਕੇ ਗਏ ਆ। ਉਹਨਾਂ ਨੇ ਜਗ੍ਹਾ ਦਾ ਵੀ ਉੱਥੇ ਪ੍ਰਬੰਧ ਕਰ ਲਿਆ, ਜਿਹੜਾ ਨਾਲ ਜ਼ਮੀਨ ਆ ਉਹਦੇ ਨਾਲ ਕੋਈ ਗੱਲਬਾਤ ਕੱਲ੍ਹ ਹੋ ਗਈ ਆ। ਉਹ ਬੰਦੇ ਨੇ ਵੀ ਕਿਹਾ ਕਿ ਉਹ ਪਿੰਡ ਦਾ ਵਸਨੀਕ ਆ, ਉਹਨੇ ਵੀ ਕਿਹਾ ਕਿ ਮੈਂ ਮਦਦ ਕਰੂੰਗਾ, ਔਰ ਸਾਨੂੰ ਵੀ ਉਹ ਕਹਿ ਗਏ ਵੀ ਤੁਸੀਂ ਰਲ ਮਿਲ ਕੇ ਸਾਰੇ ਜਿਹੜੇ ਸੰਸਥਾ ਦੇ ਸਹਿਯੋਗ ਦੇ ਨਾਲ ਇੱਕ ਨਵਾਂ ਮਕਾਨ ਵੀ ਬਣਾ ਕੇ ਦੇਣਾ ਉਹਨਾਂ ਨੂੰ।
ਅ, ਸਰਪੰਚ ਸਾਹਿਬ, ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਆ?
ਘਰ ਦੇ ਹਾਲਾਤ ਮਾੜੇ ਆ ਜੀ। ਘਰ ਦਾ ਤੁਸੀਂ ਆਪਾਂ ਸਾਰੇ ਤੁਸੀਂ ਪੱਤਰਕਾਰ ਸਾਰੇ ਭਾਈਚਾਰਾ ਪਹੁੰਚਿਆ ਸੀਗਾ ਉਸ ਟਾਈਮ 'ਤੇ ਵੀ ਖਬਰ ਟੈਲੀਕਾਸਟ ਕੀਤੀ ਸੀਗੀ। ਟੈਲ ਬੱਤੇ ਵਾਲਾ ਘਰ ਆ, ਇੱਕ ਹੀ ਕਮਰਾ ਔਰ ਕਮਰਾ ਵੀ ਜਿਹੜਾ ਹੈਗਾ ਡਿੱਗਣ ਵਾਲਾ, ਬੇਹੱਦ ਮਾੜੇ ਹਾਲ ਹਾਲਾਤ ਆ। ਇਸੇ ਕਾਰਨ ਕਰਕੇ ਜਿਹੜਾ ਗਗਨਦੀਪ ਸੀਗਾ ਉਹ ਬਾਹਰ ਮਿਹਨਤ ਕਰਨ ਗਿਆ ਸੀਗਾ ਕਿ ਆਪਣੇ ਪਰਿਵਾਰ ਦੀ ਗਰੀਬੀ ਜਿਹੜੀ ਉਹ ਖਤਮ ਕਰ ਸਕੇ, ਪਰ ਕੁਦਰਤ ਨੂੰ ਭਾਣਾ ਕੋਈ ਹੋਰ ਮਨਜ਼ੂਰ ਸੀਗਾ ਔਰ ਉਹ ਜਿਹੜੇ ਹਾਦਸੇ ਦੇ ਵਿੱਚ ਉਹ ਆਪਣੀ ਜਾਨ ਗਵਾ ਬੈਠਾ।
ਸਰਪੰਚ ਸਾਹਿਬ, ਕਿਹੜੇ ਕਿਹੜੇ ਕੌਣ ਕੌਣ ਪਰਿਵਾਰ ਦੇ ਵਿੱਚ ਹੁਣ ਮੌਜੂਦ ਹੈ ਤੇ ਕਿੰਨੇ ਬੱਚੇ ਸੀਗੇ ਇਹਦੇ?
ਜਿਹੜਾ ਮ੍ਰਿਤਕ ਆ ਜੀ, ਇੱਕ ਤਾਂ ਉਹਦੇ ਫਾਦਰ ਸਾਹਿਬ ਜਿਹੜੇ ਰਹਿ ਗਏ ਆ, ਮਦਰ ਦੀ ਪਹਿਲਾਂ ਹੀ ਡੈਥ ਹੋ ਚੁੱਕੀ ਆ, ਤੇ ਜਿਹੜਾ ਮ੍ਰਿਤਕ ਸੀ ਉਹ ਤਿੰਨ ਭਰਾ ਸੀ। ਇੱਕ ਤਾਂ ਗਗਨਦੀਪ ਖੁਦ ਸੀਗਾ, ਇੱਕ ਉਹਦਾ ਬ੍ਰਦਰ ਉਹ ਪਹਿਲਾਂ ਹੀ ਥੋੜ੍ਹਾ ਜਿਹਾ ਉਹ ਅਬਨੋਰਮਲ ਸੀਗਾ, ਉਹਦੀ ਵੀ ਡੈਥ ਹੋ ਗਈ ਆ, ਔਰ ਇੱਕ ਭਰਾ ਉਹਦਾ ਜਿਹੜਾ ਉਹ ਮੈਰਿਡ ਆ ਤੇ ਉਹ ਆਪਣੇ ਇਨ-ਲਾਜ਼ ਕੋਲ ਹੀ ਕਾਫੀ ਲੰਮੇ ਸਮੇਂ ਤੋਂ ਰਹਿੰਦਾ। ਘੱਲ ਕਲਾਂ ਸਿਰਫ ਤੇ ਸਿਰਫ ਇਹਦਾ ਗਗਨਦੀਪ ਦਾ ਫਾਦਰ ਹੀ ਰਹਿ ਰਿਹਾ।
ਇਹ ਵੀ ਪਤਾ ਲੱਗਿਆ ਕਿ ਉਹਦੀ ਮਾਤਾ ਦੇ ਵੀ ਪਹਿਲਾਂ ਮੌਤ ਹੋਈ ਹੋਈ ਹੈ, ਹੁਣ ਦਾਦਾ ਜਿਹੜਾ ਇਹਨਾਂ ਦੇ ਕੋਲੇ ਰਹਿ ਰਿਹਾ।
ਉਹ ਪਰਿਵਾਰ ਹੈ, ਚਾਚੇ ਤਾਇਆਂ ਦਾ ਪਰਿਵਾਰ ਇਕੱਠੇ ਆ, ਦੋ ਤਿੰਨ ਭਰਾ ਹੈਗੇ ਆ ਗਗਨਦੀਪ ਦੇ ਫਾਦਰ ਹੋਰੀ, ਪਰ ਜਿਹੜਾ ਪਰਿਵਾਰ ਹੈ ਗਗਨਦੀਪ ਤੇ ਉਹਦਾ ਫਾਦਰ ਇਕੱਲੇ ਹੀ ਰਹਿੰਦੇ ਸੀਗੇ। ਗਗਨਦੀਪ ਵਿਦੇਸ਼ ਚਲਾ ਗਿਆ ਔਰ ਇਕੱਲਾ ਫਾਦਰ ਹੀ ਆ ਪਿੱਛੇ ਉਹਦਾ ਰਹਿੰਦਾ।
ਸਰਪੰਚ ਸਾਹਿਬ, ਕਿੱਦਾਂ ਦੇਖਦੇ ਹੋ ਜਵਾਨ ਧੀ ਪੁੱਤ ਦਾ ਇਸ ਤਰ੍ਹਾਂ ਚਲੇ ਜਾਣਾ, ਕਿਉਂਕਿ ਬੁੱਢੇ ਮਾਪਿਆਂ ਦਾ ਸਹਾਰਾ ਸੀ ਗਗਨਦੀਪ ਔਰ ਕੱਲ੍ਹ ਐਸ ਪੀ ਓਬਰਾਏ ਸਾਹਿਬ ਸਹਾਰਾ ਬਣ ਕੇ ਮੂਹਰੇ ਆਏ ਹੈ।
ਦੇਖੋ, ਜਿਹੜੀ ਤਾਂ ਇਹ ਨੌਜਵਾਨ ਬੱਚੇ ਦੀ ਮੌਤ ਹੋਣੀ, ਇਹ ਘਾਟਾ ਤਾਂ ਕੋਈ ਵੀ ਨਹੀਂ ਪੂਰਾ ਕਰ ਸਕਦਾ, ਪਰ ਹਾਂ ਇਸ ਗੱਲ ਵਾਸਤੇ ਬੜਾ ਇਹ ਸ਼ਲਾਘਾਯੋਗ ਕਦਮ ਹੈ ਕਿ ਓਬਰਾਏ ਸਾਹਿਬ ਦਾ ਆਪਾਂ ਜਾਣਦੇ ਹਾਂ ਕਿ ਪਹਿਲਾਂ ਵੀ ਉਹ ਇਸ ਤਰ੍ਹਾਂ ਦੇ ਸ਼ਲਾਘਾਯੋਗ ਕਦਮ ਕਰਦੇ ਰਹੇ ਆ, ਸਮਾਜਿਕ ਗਤੀਵਿਧੀਆਂ ਦੇ ਵਿੱਚ ਸਮਾਜਿਕ ਸਮਾਜ ਸੇਵਾ ਕਰਦੇ ਰਹਿੰਦੇ ਆ। ਕਿੰਨੀਆਂ ਕੁ ਉਹਨਾਂ ਨੇ ਡੈੱਡ ਬੋਡੀਆਂ ਜਿਹੜੀਆਂ ਉਹ ਬਾਹਰੋਂ ਲੈ ਕੇ ਆਉਂਦੀਆਂ, ਕਿੰਨੇ ਹੀ ਹੋਰ ਜਿਹੜੇ ਬਲੱਡ ਮਨੀ ਦੇ ਕੇ ਵੀ ਬੱਚਿਆਂ ਨੂੰ ਛੁਡਾਇਆ। ਇਹ ਜਿਹੜਾ ਸ਼ਲਾਘਾਯੋਗ ਕਦਮ ਆ ਉਹਨਾਂ ਦਾ। ਕੱਲ੍ਹ ਵੀ ਮੈਂ ਇਹ ਗੱਲ ਕਹੀ ਸੀਗੀ ਕਿ ਜਿਹੜਾ ਇਹਨਾਂ ਦਾ ਕਦਮ ਆ, ਪ੍ਰਮਾਤਮਾ ਉਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ ਕਿ ਉਹ ਇਸ ਸ਼ਲਾਘਾਯੋਗ ਕਦਮ ਕਰਦੇ ਆ। ਲੋਕਾਂ ਨੂੰ ਇਸ ਤਰ੍ਹਾਂ ਹੀ ਸਰਕਾਰਾਂ ਤੋਂ ਆਸ ਘੱਟ ਹੁੰਦੀ ਆ, ਪਰ ਇਹੋ ਜਿਹੇ ਜਿਹੜੇ ਸਮਾਜ ਸੇਵੀ ਹੁੰਦੇ ਆ ਇਹਨਾਂ ਨਾਲ ਆਸ ਜ਼ਿਆਦਾ ਹੁੰਦੀ ਆ। ਸੋ ਅਸੀਂ ਓਬਰਾਏ ਸਾਹਿਬ ਦਾ ਇਸ ਗੱਲ ਵਾਸਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਹੀਂ, ਓਬਰਾਏ ਸਾਹਿਬ ਵਾਸਤੇ ਤਾਂ ਦੇਖੋ ਜੀ ਪਾਰਟੀ ਕੋਈ ਨਹੀਂ, ਇਨਸਾਨੀਅਤ ਆ ਉਹਨਾਂ ਲਈ, ਸਭ ਤੋਂ ਉੱਤਮ ਇਨਸਾਨੀਅਤ ਆ, ਔਰ ਉਹ ਇਨਸਾਨੀਅਤ ਦੇ ਨਾਤੇ ਹੀ ਲੋਕ ਲੋਕਾਂ ਦੀ ਸੇਵਾ ਕਰਦੇ ਆ। ਕਿਸੇ ਤਰ੍ਹਾਂ ਦੀ ਕੋਈ ਪੋਲੀਟੀਕਲ ਪਾਰਟੀ ਬਾਜੀ ਦਾ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਮਤਲਬ ਨਹੀਂ। ਔਰ ਵਿਸ਼ੇਸ਼ ਗੱਲ ਹੈ, ਕੱਲ੍ਹ ਓਬਰਾਏ ਸਾਹਿਬ ਆਏ ਆ ਇੱਥੇ ਘੱਲ ਕਲਾਂ, ਉਹਨਾਂ ਗੱਡੀ ਦੇ ਵਿੱਚ ਸਿਰਫ ਓਬਰਾਏ ਸਾਹਿਬ ਤੇ ਨਾਲ ਉਹਨਾਂ ਦਾ ਡਰਾਈਵਰ। ਨਹੀਂ ਤਾਂ ਆਪਾਂ ਕਹਿ ਦਿੰਦੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਤਾਮਝਾਮ ਬਹੁਤ ਵੱਡਾ ਹੋ ਜਾਂਦਾ। ਇਸ ਗੱਲ ਵਾਸਤੇ ਵੀ ਉਹਨਾਂ ਨੇ ਵਿਸ਼ੇਸ਼ ਤੌਰ ਤੇ ਕਿਹਾ ਸੀਗਾ ਵੀ ਕਿਸੇ ਤਰ੍ਹਾਂ ਦਾ ਕੋਈ ਇਕੱਠ ਵਗੈਰਾ ਨਾ ਕੀਤਾ ਜਾਵੇ, ਪਰਿਵਾਰ ਨਾਲ ਹਮਦਰਦੀ ਕਰਨ ਆਏ ਆ, ਪਰਿਵਾਰ ਨਾਲ ਪਰਿਵਾਰ ਦੀ ਵਿੱਤੀ ਮਦਦ ਕਰਨ ਆਏ ਆ। ਔਰ ਉਹ ਚੁੱਪ ਚਪੀਤੇ ਕਰਕੇ ਵੀ ਚਲੇ ਗਏ, ਦਾਨ ਵੀ ਕੀਤਾ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਣ ਦਿੱਤਾ।
ਜਿੱਦਾਂ ਅਸੀਂ ਸਾਰੇ ਜਾਣਦੇ ਹਾਂ ਕਿ ਪਿੱਛੇ ਇੱਕ ਦੁਰਘਟਨਾ ਵਾਪਰੀ ਜਿਹੜੀ ਜਾਰਜੀਆ ਵਿੱਚ ਗੈਸ ਲੀਕ ਹੋਣ ਕਰਕੇ ਬਾਰਾਂ ਵਿਅਕਤੀਆਂ ਦੀ ਡੈਥ ਹੋ ਗਈ, ਜਿਹੜੇ ਰਾਤੀ ਸੁੱਤੇ ਔਰ ਸਵੇਰੇ ਉੱਠ ਹੀ ਨਹੀਂ ਸਕੇ ਉਹ। ਉਹਨਾਂ ਚੋਂ ਇੱਕ ਲੜਕਾ ਜਿਹੜਾ ਉਹ ਜਾਰਜੀਆ ਦਾ ਸੀ ਔਰ ਗਿਆਰਾਂ ਲੜਕੇ ਜਿਹੜੇ ਸੀ ਉਹ ਬਦਕਿਸਮਤੀ ਨਾਲ ਸਾਰੇ ਹੀ punjab ਦੇ ਸੀ ਔਰ ਇਸੇ ਏਰੀਏ ਦੇ ਸੀਗੇ। ਸੋ ਉਹਨਾਂ ਦੀਆਂ ਸਰਕਾਰ ਨਾਲ ਮਿਲ ਕੇ ਸਾਰੀਆਂ ਡੈੱਡ ਬੋਡੀਜ਼ ਉੱਥੋਂ ਲਿਆਂਦੀਆਂ ਗਈਆਂ।
ਅੰਮ੍ਰਿਤਸਰ ਏਅਰਪੋਰਟ ਤੋਂ ਫਿਰ ਸਾਡੀ ਜਿਹੜੀ ਹੈ ਐਂਬੂਲੈਂਸ ਸਰਵਿਸ ਜਾਂ ਸਾਡੀ ਸ਼ਵ ਵੈਨ ਵਗੈਰਾ, ਉਹਨਾਂ ਨਾਲ ਉਹਨਾਂ ਡੈੱਡ ਬੋਡੀਆਂ ਨੂੰ ਉਹਨਾਂ ਦੇ ਫੈਮਿਲੀ ਦੇ ਹਵਾਲੇ ਕਰਕੇ ਸੰਸਕਾਰ ਕੀਤੇ ਗਏ। ਭੋਗ ਤੇ ਵੀ ਸਾਡੇ ਜਿਹੜੇ ਡਿਸਟ੍ਰਿਕਟ ਵਾਈਜ਼ ਸਾਡੀਆਂ ਟੀਮਾਂ ਹੈਗੀਆਂ ਸਾਰੀਆਂ, ਉਹ ਉੱਥੇ ਗਈਆਂ, ਜਾ ਕੇ ਆਪਣਾ ਜੋ ਫਰਜ਼ ਸੀ ਉਹ ਪੂਰਾ ਕੀਤਾ। ਫਿਰ ਸਾਰਾ ਸਰਵੇ ਕੀਤਾ। ਤੇ ਇਹਨਾਂ ਚੋਂ ਜਿਹੜੇ ਲੜਕੇ ਜ਼ਿਆਦਾ ਤਾਂ ਉਹ ਸੁਨਾਮ ਦੇ ਹੋ ਗਏ ਜਾਂ ਤੇ ਇੱਕ ਲੜਕਾ ਪਟਿਆਲੇ ਦਾ, ਰਾਜਪੁਰੇ ਦਾ ਹੈਗਾ, ਖੰਨੇ ਦਾ ਇੱਕ ਲੜਕਾ, ਇੱਕ ਤਰਨ ਤਾਰਨ ਤੋਂ, ਤੇ ਅੱਜ ਮੋਗੇ ਅਸੀਂ ਕਲਕਲਾਂ ਪਿੰਡ 'ਚ ਆਏ ਹਾਂ। ਸੋ ਇੱਥੇ ਦੀ ਹਾਲਤ ਦੇਖੀ ਜਿਹੜੀ, ਘਰ ਤਾਂ ਰਹਿਣ ਦੇ ਲਾਇਕ ਹੈ ਹੀ ਨਹੀਂ ਹੈ ਬਿਲਕੁਲ। ਸੋ ਇਹਦੀ ਜਿਹੜਾ ਪਹਿਲਾਂ ਵਾਈਫ ਦੀ ਡੈਥ ਹੋ ਚੁੱਕੀ ਸੀ, ਇੱਕ ਬੱਚਾ ਸੀ ਉਹਨਾਂ ਦੀ ਡੈਥ ਹੋ ਗਈ ਪਹਿਲਾਂ, ਦੂਸਰਾ ਬੱਚਾ ਜਿਹੜਾ ਵਿਆਹਿਆ ਹੋਇਆ ਉਹਦੇ ਵੀ ਅੱਗੋਂ ਬੱਚੇ ਨੇ ਦੋ, ਉਹ ਆਪਣੇ ਸਹੁਰਿਆਂ 'ਚ ਰਹਿ ਰਿਹਾ। ਤੇ ਇਹੀ ਫੈਸਲਾ ਕੀਤਾ, ਇੱਕ ਤਾਂ ਅਸੀਂ ਜਿਹੜੀ ਟਰਸਟ ਵੱਲੋਂ ਜਿਹੜੀ ਪੈਨਸ਼ਨ ਲਗਾਉਂਦੇ ਹਾਂ ਅਸੀਂ, ਪੰਜ ਹਜ਼ਾਰ ਰੁਪਏ ਪੈਨਸ਼ਨ ਜਿਹੜੀ ਹੈ ਉਹ ਮਹੀਨਾ ਇਹਨਾਂ ਦੀ ਲਗਾਤੀ ਆ, ਚੈੱਕ ਦੇ ਦਿੱਤਾ ਇਹਨਾਂ ਨੂੰ, ਔਰ ਇਹ ਹਰ ਮਹੀਨੇ ਇਹਨਾਂ ਦੇ ਅਕਾਊਂਟ 'ਚ ਪੈਸੇ ਆ ਜਾਇਆ ਕਰਨਗੇ। ਜਿਹੜੀ ਘਰ ਦੀ ਗੱਲ ਕੀਤੀ ਆ, ਅਸੀਂ ਸਾਹਮਣੇ ਦੇਖ ਰਹੇ ਕੁਝ ਥੋੜ੍ਹਾ ਜਿਹਾ ਪਲਾਟ ਸੀਗਾ ਇਹਨਾਂ ਕੋਲ ਤੇ ਲੇਕਿਨ ਉਹ ਪਲਾਟ ਘਰ ਨਹੀਂ ਬਣ ਸਕਦਾ, ਉੱਥੇ ਜਗ੍ਹਾ ਟਾਈਟ ਸੀ। ਤੇ ਜਿਨ੍ਹਾਂ ਦੀ ਜਗ੍ਹਾ ਨਾਲ ਹੈਗੀ ਆ ਉਹ ਐਗਰੀ ਕਰ ਗਏ ਨੇ ਕਿ ਅਸੀਂ ਉਹਨਾਂ ਨੂੰ ਦੋ ਕੁ ਮਰਲੇ ਜਗ੍ਹਾ ਹੋਰ ਦੇ ਕੇ ਤੇ ਉਹ ਤਕਰੀਬਨ ਸਾਡਾ ਵੀਹ ਪੱਚੀ ਫੁੱਟ ਜਿਹੜੀ ਸਾਨੂੰ ਡੈਪਥ ਵਿਡਥ ਮਿਲ ਜੇਗੀ। ਤੇ ਉਹਦੇ ਨਾਲ ਅਸੀਂ ਅੱਜ ਡਿਊਟੀ ਲਾਤੀ ਹੈ, ਸਾਡੇ ਪ੍ਰਧਾਨ ਜੀ ਇੱਥੇ ਹੈਗੇ ਨੇ ਜਿਹੜੇ ਮੋਗੇ ਦੇ। ਸੋ ਇਹ ਮਿਸਤਰੀ ਨੂੰ ਲਿਆ ਕੇ ਸਾਰਾ ਸਰਵੇ ਕਰਕੇ ਜ਼ਮੀਨ ਵੀ ਅਸੀਂ ਲੈ ਲਾਂਗੇ ਤੇ ਉਸ ਤੋਂ ਬਾਅਦ ਇਹਦੀ ਘਰ ਜਿਹੜਾ ਅਸੀਂ ਬਣਾ ਕੇ ਇਹਨੂੰ ਬਹੁਤ ਜਲਦੀ ਹੀ ਜਿਹੜਾ ਸ਼ੁਰੂ ਕਰ ਦਾਂਗੇ।